ਗੁਰੂ ਨਗਰੀ ਅੰਮ੍ਰਿਤਸਰ ਵਿੱਚ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਦਿਨੋਂ-ਦਿਨ ਵੱਧਦੀਆਂ ਜਾ ਰਹੀਆਂ ਹਨ। ਅਜਿਹਾ ਹੀ ਇੱਕ ਮਾਮਲਾ ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਤਰਨਤਾਰਨ ਰੋਡ, ਵਾਰਡ ਨੰਬਰ ਚੁਤਾਲੀ, ਗੰਡਾ ਸਿੰਘ ਕਲੋਨੀ 'ਚ ਸਾਹਮਣੇ ਆਇਆ ਹੈ, ਜਿੱਥੇ ਚੋਰਾਂ ਵੱਲੋਂ ਆਏ ਦਿਨ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਲੋਕ ਦਹਿਸ਼ਤ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੁਸਾਇਟੀ ਦੇ ਪ੍ਰਧਾਨ ਭੁਪਿੰਦਰ ਸਿੰਘ ਰਾਜੂ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਕਲੋਨੀ ਅੰਦਰ ਚੋਰਾਂ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਨਾਲ ਸਮੁੱਚੇ ਗੰਡਾ ਸਿੰਘ ਕਲੋਨੀ ਵਾਸੀਆਂ ਦੇ ਮਨਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਕਿਹਾ ਕਿ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਸਮੇਂ ਚੋਰ ਵੱਲੋਂ ਕੋਈ ਅਜਿਹਾ ਕੈਮੀਕਲ ਵਰਤਿਆ ਜਾਂਦਾ ਹੈ, ਜਿਸ ਨਾਲ ਘਰ ਦੇ ਮਾਲਕ ਬੇਸੁੱਧ ਹੋ ਜਾਂਦੇ ਹਨ ਤੇ ਚੋਰ ਬੇਖੌਫ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਨੌ ਤੋਂ ਗਿਆਰਾਂ ਹੋ ਜਾਂਦੇ ਹਨ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਸੰਬੰਧਿਤ ਥਾਣੇ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ ਤੇ ਮੰਗ ਕੀਤੀ ਗਈ ਹੈ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ ਅਤੇ ਕਲੋਨੀ ਵਾਸੀਆਂ ਨੂੰ ਇਸ ਮੁਸ਼ਕਲ ਤੋਂ ਰਾਹਤ ਦਿਵਾਈ ਜਾਵੇ।
ਮੇਰਾ ਨਾਮ ਭੁਪਿੰਦਰ ਸਿੰਘ ਰਾਜੂ ਹੈ ਜੀ, ਗੰਡਾ ਸਿੰਘ ਕਲੋਨੀ, ਵਾਰਡ ਨੰਬਰ ਚੁਤਾਲੀ। ਤਕਰੀਬਨ ਸੋਲਾਂ ਸਤਾਰਾਂ ਸਾਲ ਤੋਂ ਇੱਥੇ ਮੁੱਖ ਸੇਵਾਦਾਰ ਹਾਂ, ਪ੍ਰਧਾਨ ਹਾਂ ਕਲੋਨੀ ਦਾ। ਤੇ ਅੱਜ ਦਾ ਜਿਹੜਾ ਸਾਡਾ ਮੇਨ ਮੁੱਦਾ ਸੀਗਾ, ਅੱਜ ਪਿਛਲੇ ਦਸਾਂ ਕੁ ਦਿਨਾਂ ਦੇ ਵਿੱਚ ਤਿੰਨ ਤੋਂ ਚਾਰ ਚੋਰੀਆਂ ਜਿਹੜੀਆਂ ਸਾਡੀ ਕਲੋਨੀ ਵਿੱਚ ਹੋ ਚੁੱਕੀਆਂ ਨੇ। ਇੱਕ ਚੋਰੀ ਹੁੰਦੀ ਆ ਵੀ ਘਰ ਦੇ ਵਿੱਚ ਕੋਈ ਇਸ ਵੇਲੇ ਨਹੀਂ ਹੈਗਾ ਤੇ ਉੱਥੇ ਚੋਰੀ ਹੋ ਗਈ। ਚੋਰੀ ਤਾਂ ਕੋਈ ਵੀ ਮਾੜੀ ਆ, ਪਰ ਇਹ ਤਿੰਨਾਂ ਚੌਂ ਚੋਰੀਆਂ ਦੇ ਵਿੱਚ ਜਿਹੜਾ ਸਾਨੂੰ ਸਭ ਤੋਂ ਵੱਡੀ ਸਾਨੂੰ ਦਿੱਕਤ ਆ ਰਹੀ ਸੀਗੀ, ਉਹ ਸਭ ਤੋਂ ਵੱਡੀ ਦਿੱਕਤ ਇਹ ਸੀਗੀ ਵੀ ਜਿਹੜਾ ਚੋਰ ਚੋਰੀ ਕਰ ਰਿਹਾ ਵਾ, ਉਹ ਪਤਾ ਨਹੀਂ ਕਿਸ ਹਿਸਾਬ ਦੇ ਨਾਲ ਕਿਹੜਾ ਕੋਈ ਕੈਮੀਕਲ, ਕਿਹੜੀ ਕੋਈ ਇਹੋ ਜਿਹੀ ਜਿਹੜੀ ਦਵਾਈ ਆ, ਉਹ ਅੰਦਰ ਸੁੱਟਦਾ ਵਾ, ਜਿਹਦੇ ਨਾਲ ਸਾਰੇ ਦਾ ਸਾਰਾ ਹੀ ਪਰਿਵਾਰ ਜਿਹੜਾ ਵਾ ਬੇਸੁੱਧ ਹੋ ਜਾਂਦਾ। ਇਹ ਜਿਹੜੀ ਪਰਸੋਂ ਚੌਥ ਵੀ ਚੋਰੀ ਹੋਈ ਹੈ, ਪਰਸੋਂ ਚੌਥ ਦੀ ਚੋਰੀ ਦੇ ਵਿੱਚ ਵੀ ਇਸੇ ਤਰ੍ਹਾਂ ਵਾ, ਦੋ ਢਾਈ ਸੌ ਗਜ ਦੀ ਕੋਠੀ ਹੈ ਤੇ ਦੋ ਢਾਈ ਸੌ ਗਜ ਦੀ ਕੋਠੀ ਵਿੱਚ ਜਿਹੜਾ ਉਹਨਾਂ ਦਾ ਆਪਣਾ ਹੀ ਪਰਿਵਾਰ ਹੈ, ਉਹ ਤਕਰੀਬਨ ਪੰਦਰਾਂ ਤੋਂ ਸੋਲਾਂ ਜੀ ਨੇ ਘਰ ਦੇ।
ਤੇ ਸਵਾ ਦੋ ਵਜੇ ਚੋਰ ਉਹਦੇ ਘਰ ਦੇ ਅੰਦਰ ਐਂਟਰ ਹੋਇਆ ਤੇ ਸਾਢੇ ਚਾਰ ਵਜੇ ਤੱਕ ਉਹ ਉਹਨਾਂ ਦੇ ਘਰ ਸਾਰਾ, ਉਹਨਾਂ ਦੀਆਂ ਅਲਮਾਰੀਆਂ ਸਭ ਕੁਝ ਫੋਲ ਫਾਲ ਕੇ ਤਕਰੀਬਨ ਦੋ ਤੋਂ ਢਾਈ ਲੱਖ ਦਾ ਉਹਨਾਂ ਵਿਚਾਰਿਆਂ ਦਾ ਨੁਕਸਾਨ ਹੋਇਆ। ਇਸ ਤੋਂ ਪਹਿਲਾਂ ਵੀ ਜਿਹੜੀ ਕੋਈ ਚੋਰੀ ਹੋਈ ਆ, ਗਲੀ ਨੰਬਰ ਛੇ ਦੇ ਵਿੱਚ ਹੋਈ ਆ। ਇਹ ਜਦੋਂ ਮੈਂ ਸਾਰੀਆਂ ਇਹ ਚੋਰੀਆਂ ਦਾ ਮੈਨੂੰ ਮੈਸੇਜ ਮਿਲਿਆ ਵੀ ਹਾਂਜੀ ਭਾਜੀ ਆਹ ਸਭ ਕੁਝ ਹੋਣ ਡਿਆ, ਉਸ ਸਿਲਸਿਲੇ ਦੇ ਵਿੱਚ ਅੱਜ ਅਸੀਂ ਸਾਰੇ ਹੀ ਮੈਂਬਰ ਇਕੱਠੇ ਕੀਤੇ ਸੀਗੇ। ਸਾਰੇ ਮੈਂਬਰ ਇਕੱਠੇ ਕਰਕੇ ਇਸ ਦੇ ਉੱਤੇ ਸਾਰੀ ਜਿਹੜੀ ਵਿਚਾਰ ਚਰਚਾ ਕੀਤੀ ਗਈ ਆ। ਇਹ ਅੱਜ ਜਿਹੜਾ ਸਾਡਾ ਇਕੱਠ ਸੀਗਾ, ਇਹ ਤਕਰੀਬਨ ਤਕਰੀਬਨ ਇੱਕ ਨੰਬਰ ਤੋਂ ਲੈ ਕੇ ਤੇ ਚਾਰ ਨੰਬਰ ਗਲੀਆਂ ਤੱਕ ਸੀਗਾ। ਸਾਡੀਆਂ ਟੋਟਲ ਜਿਹੜੀਆਂ ਛੱਬੀ ਗਲੀਆਂ ਨੇ ਇੱਥੇ, ਬ੍ਰਾਂਚਾਂ ਵੱਖਰੀਆਂ ਛੱਬੀਆਂ ਗਲੀਆਂ ਤੋਂ। ਇਹ ਸਾਡੀ ਕਲੋਨੀ ਜਿਹੜੀ ਗੰਡਾ ਸਿੰਘ ਕਲੋਨੀ ਹੈ, ਤਰਨਤਾਰਨ ਰੋਡ ਦੇ ਉੱਤੇ ਸਭ ਤੋਂ ਵੱਡੀ ਕਲੋਨੀ ਹੈ। ਇਸ ਵੇਲੇ ਮੇਰੇ ਖਿਆਲ ਘੱਟੋ ਘੱਟ ਜੇ ਵੇਖਿਆ ਜਾਵੇ ਤੇ ਸੱਤਰ ਤੋਂ ਅੱਸੀ ਕਿੱਲਿਆਂ ਦੇ ਵਿੱਚ ਇਹ ਕਲੋਨੀ ਹੈ। ਤੇ ਇਹ ਜਿਹੜੀਆਂ ਆਏ ਦਿਨ ਚੋਰੀਆਂ, ਕੋਈ ਰਸਤੇ ਰੁਸਤੇ ਜਿਹੜੇ ਵੀ ਨੇ ਇੱਧਰ ਉੱਧਰ, ਇਹ ਹੁਣ ਸਾਰੇ ਜਿਹੜੇ ਅਸੀਂ ਅੱਜ ਮੀਟਿੰਗ ਵੀ ਕੀਤੀ ਆ। ਅਸੀਂ ਪਰਸੋਂ ਐਸ ਐਚ ਓ ਸਾਹਿਬ ਨੂੰ ਸੱਦਿਆ ਸੀਗਾ ਬੀ ਡਿਵੀਜ਼ਨ ਤੋਂ ਸੁਖਬੀਰ ਸਿੰਘ ਜੀ, ਪਰਸੋਂ ਕੇ ਚੌਥ ਉਹ ਆਏ ਸੀਗੇ। ਤਕਰੀਬਨ ਉਹ ਸਾਡੇ ਨਾਲ ਇੱਥੇ ਕਲੋਨੀ ਦੇ ਵਿੱਚ ਘੰਟਾ ਡੇਢ ਦੋ ਘੰਟੇ ਸਾਡੇ ਕੋਲ ਇੱਥੇ ਸਾਰਾ ਜਿੱਥੇ ਜਿੱਥੇ ਚੋਰੀ ਹੋਈ ਆ। ਇੱਕ ਤੇ ਉਹਨਾਂ ਦਾ ਸੁਭਾਅ ਸਾਨੂੰ ਬਹੁਤ ਵਧੀਆ ਲੱਗਾ, ਗੱਲਬਾਤ ਕਰਨ ਦਾ ਤਰੀਕਾ ਉਹਨਾਂ ਦਾ ਬਹੁਤ ਵਧੀਆ ਸੀਗਾ। ਸਾਨੂੰ ਉਹ ਬੜੇ ਸੋਹਣੇ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਦੱਸ ਕੇ ਗਏ ਨੇ, ਅਸੀਂ ਉਹਨਾਂ ਚੀਜ਼ਾਂ ਦੇ ਉੱਤੇ ਅਮਲ ਕਰਕੇ ਅੱਜ ਇਹ ਮੀਟਿੰਗ ਸੱਦੀ ਆ। ਦੂਸਰੇ ਨੰਬਰ ਦੇ ਉੱਤੇ ਉਹਨਾਂ ਨੇ ਜਿਹੜੀ ਸਭ ਤੋਂ ਵੱਡੀ ਸਾਨੂੰ ਇਹ ਗੱਲ ਕਹੀ ਆ, ਕਹਿੰਦੇ ਵੀ ਤੁਸੀਂ ਆਪਣਾ ਕਲੋਨੀ ਦੇ ਵਿੱਚ ਕੋਈ ਸਿਕਿਉਰਿਟੀ ਗਾਰਡ ਨਾਲ, ਤੇ ਅਸੀਂ ਤੁਹਾਡੇ ਨਾਲ ਉਸ ਸਿਕਿਉਰਿਟੀ ਗਾਰਡ ਨਾਲ ਤੁਹਾਡੇ ਨਾਲ ਸਾਰਿਆਂ ਦੇ ਨਾਲ ਤਾਲਮੇਲ ਬਣਾ ਕੇ ਚੱਲਾਂਗੇ। ਜੇ ਅਸੀਂ ਦੋਵੇਂ ਰਲ ਕੇ, ਪੁਲਿਸ ਪ੍ਰਸ਼ਾਸਨ ਤੇ ਤੁਸੀਂ ਸਾਰੇ ਕਲੋਨੀ ਵਾਸੀ ਸਾਡੇ ਨਾਲ ਰਲ ਕੇ ਚੱਲੋਗੇ, ਤੇ ਅਸੀਂ ਸੋਹਣੇ ਤਰੀਕੇ ਦੇ ਨਾਲ ਇਸ ਜਿਹੜੀਆਂ ਹੋਣ ਵਾਲੀਆਂ ਚੋਰੀਆਂ ਨੂੰ ਰੋਕ ਵੀ ਸਕਦੇ ਹਾਂ ਤੇ ਜਿਹੜੇ ਇਹੋ ਜਿਹੇ ਕੋਈ ਚੋਰ ਆ ਉਹਨਾਂ ਨੂੰ ਫੜ ਵੀ ਸਕਦੇ ਹਾਂ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਹ ਜਿੱਦਣ ਦੇ ਆਏ ਨੇ ਉਸ ਦਿਨ ਤੋਂ ਬਾਅਦ ਉਹਨਾਂ ਨੇ ਸਾਡੇ ਇਸ ਇਲਾਕੇ ਦੀ ਜਿਹੜੀ ਪੈਟਰੋਲਿੰਗ ਆ, ਤਕਰੀਬਨ ਮੈਨੂੰ ਹੁਣ ਕਲੋਨੀ ਵਿੱਚੋਂ ਪਤਾ ਲੱਗਣ ਡਿਆ ਵਾ, ਇਹ ਉਹਨਾਂ ਨੇ ਜਿਹੜੇ ਵੀ ਬੰਦਿਆਂ ਦੀ ਕੋਈ ਡਿਊਟੀ ਲਾਈ ਆ, ਇਹ ਰੋਜ਼ ਹੀ ਹੁਣ ਸਾਡੀ ਕਲੋਨੀ ਦੇ ਵਿੱਚ ਰਾਤ ਨੂੰ ਜਿਹੜੀ ਗੱਡੀ ਆ ਦੋ ਤੋਂ ਤਿੰਨ ਵਾਰੀ ਚੱਕਰ ਲਾ ਰਹੀ ਆ। ਤੇ ਬਾਕੀ ਉਹਨਾਂ ਦਾ ਸੁਭਾਅ ਜਿਹੜਾ ਸੀਗਾ, ਨੇਚਰ ਜਿਹੜੀ ਸੀ ਉਹਨਾਂ ਦੀ ਬੜੀ ਅੱਛੀ ਸੀ। ਬੜੇ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਡੀਲ ਕੀਤਾ ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਦੂਸਰੇ ਨੰਬਰ ਦੇ ਉੱਤੇ ਜਿਹੜੀ ਉਹਨਾਂ ਨੇ ਸਾਡੀ ਇਹ ਪੁਲਿਸ ਦੀ ਸਿਕਿਉਰਿਟੀ ਜਿਹੜੀ ਆ ਵਧਾਈ ਆ ਸਾਡੇ ਇੱਥੇ, ਜਿਹਨੂੰ ਕੀ ਪੀ ਪੀ ਸੀ ਆਰ ਕਹਿ ਲਓ ਤੁਸੀਂ, ਪੀ ਸੀ ਆਰ ਦਾ ਜਿਹੜਾ ਉਹ ਵਧਾਇਆ ਸਾਰਾ, ਤੇ ਉਹਦੇ ਲਈ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਬਾਕੀ ਅਸੀਂ ਆ ਜਿਹੜੀ ਅੱਜ ਸਾਡੀ ਮੀਟਿੰਗ ਹੋਈ ਆ, ਇਸ ਮੀਟਿੰਗ ਤੋਂ ਬਾਅਦ ਸਾਡੀ ਅਗਲੀਆਂ ਚਾਰ ਗਲੀਆਂ ਦੀ ਅਸੀਂ ਫੇਰ ਮੀਟਿੰਗ ਕਰਾਂਗੇ, ਚਾਰ ਦੀ ਫੇਰ ਕਰਾਂਗੇ। ਆਉਣ ਵਾਲੇ ਇੱਕ ਦੋ ਕੁ ਹਫ਼ਤਿਆਂ ਦੇ ਵਿੱਚ ਵਿੱਚ ਜਿਹੜਾ ਅਸੀਂ ਇਹ ਸਾਰੀ ਕਲੋਨੀ ਨੂੰ ਇੱਕ ਜਗ੍ਹਾ ਤੇ ਬਿਠਾ ਕੇ ਉਦੋਂ ਸਾਰੇ ਇਹਨਾਂ ਨੂੰ ਐਸ ਐਚ ਓ ਸਾਹਿਬ ਨੂੰ ਵੀ ਸੱਦਾਂਗੇ, ਆਪਣੇ ਡੀ ਸੀ ਪੀ ਸਾਹਿਬ ਨੂੰ ਵੀ ਸੱਦਾਂਗੇ, ਸੱਦ ਕੇ ਆਪਾਂ ਸੋਹਣੇ ਤਰੀਕੇ ਦੇ ਨਾਲ ਤਾਲਮੇਲ ਬਣਾ ਕੇ ਪੁਲਿਸ ਦੇ ਨਾਲ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਇਹਨੂੰ ਗਾਂਹ ਸਾਰੇ ਕੰਮ ਨੂੰ ਤੋਰਾਂਗੇ।